ਇਹ ਜਿਹੜਾ ਮੰਦਿਰ ਦਾ ਦਰਵਾਜ਼ਾ ਵਾ ਨਾ, ਮੰਦਿਰ ਦਾ ਦਰਵਾਜ਼ਾ ਜਿੱਥੇ ਅਸੀਂ ਖਲੋਤੇ ਹੋਏ ਆ, ਇੱਥੇ ਪਹਿਲਾਂ ਪਾਣੀ ਸੀ ਸਾਰਾ, ਜਿਵੇਂ ਦਰਬਾਰ ਸਾਹਿਬ ਪਾਣੀ ਸਰੋਵਰ 'ਚ ਪਾਣੀ ਹੁੰਦਾ ਵਾ, ਤੇ ਮੰਦਿਰ ਦਾ ਦਰਵਾਜ਼ਾ ਪਰਲੇ ਬੰਨੇ ਸੀ। ਫਿਰ ਉਹ ਦਰਵਾਜ਼ਾ ਘੁੰਮ ਕੇ ਐਸ ਬੰਨੇ ਆ ਗਿਆ। ਭਗਤ ਨਾਮਦੇਵ ਜੀ ਗੁਰਬਾਣੀ ਵਿੱਚ ਵੀ ਲਿਖਿਆ, ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕਾ ਦੇਹੁਰਾ ਫੇਰੈ। ਤੇ ਆਦੀ ਆਦੀ ਵੀਡੀਓ ਕਰ ਬਣਾ ਦੇ ਮੰਦਿਰ ਦੀ, ਜਿਹੜਾ ਮੰਦਿਰ ਘੁੰਮਿਆ। ਇੱਧਰ ਦਰਵਾਜ਼ਾ ਆਏ ਸੀ ਤੇ ਦਰਵਾਜ਼ਾ ਘੁੰਮ ਕੇ ਦੂਜੇ ਐਸ ਬੰਨੇ ਆ ਗਿਆ। ਗੁਰਬਾਣੀ 'ਚ ਵੀ ਇਹ ਸ਼ਬਦ ਲਿਖਿਆ ਹੋਇਆ।
ਹੂੰ।
ਤੇ ਇਹ ਜਗ੍ਹਾ ਸਾਰੀ ਪਾਣੀ ਨਾਲ ਆ ਆ ਸਾਰੀ ਜਗ੍ਹਾ ਜਿਹੜੀ ਆ ਦੇਖੋ
ਇਹ ਸਾਢੇ ਪੰਜ ਹਜ਼ਾਰ ਸਾਲ ਪੁਰਾਣਾ, ਥੱਲੋਂ ਜੋ ਮੂਰਤੀਆਂ ਬਣਾਈਆਂ ਗਈਆਂ, ਇਹ ਪਾਂਡਵਾਂ ਵੱਲੋਂ ਬਣਵਾਈਆਂ ਗਈਆਂ।
ਥੱਲੇ, ਹਾਂ, ਸਾਢੇ ਪੰਜ ਹਜ਼ਾਰ ਸਾਲ ਉੱਪਰ ਉੱਪਰ ਤੋੜ ਦੇ ਦਿਆ ਤੋਂ ਉੱਪਰ ਹੈ। ਅੱਛਾ, ਬਿਨਾਂ ਨੀਂਹ ਤੋਂ ਆ, ਬਿਨਾਂ ਨੀਂਹ, ਕਹਿੰਦਾ ਬਿਨਾਂ ਨੀਂਹ ਤੋਂ ਮੰਦਿਰ ਆ। ਫਿਰ ਘੁੰਮਿਆ ਉੱਪਰੋਂ ਉੱਪਰੋਂ ਘੁੰਮਿਆ ਵਾ ਇਹ।
ਹੂੰ
सारा ही ऊपर से लेके नीचे तक पूरा मंदिर घूम गया।
ਅੱਛਾ, ਨੀਚੇ ਤੱਕ ਪੂਰਾ ਕਹਿੰਦਾ ਘੁੰਮ ਗਿਆ ਥੱਲੇ, ਜਿੱਦਾਂ ਘੁੰਮਦਾ ਨਾ।
ਹੂੰ
ਆ ਸਾਰੀਆਂ ਮੂਰਤਾਂ ਬਣੀਆਂ।
जैसे मक्का घुमाया था ना बब्बे ने,
ਹੂੰ ਹੂੰ
ਹਾਂ, ਇਹ ਤੇ ਮੇਰੀ ਕਿਰਪਾ। ਇਹ ਸਾਰੇ ਦਾ ਸਾਰਾ ਕਹਿੰਦੇ ਮੰਦਿਰ ਘੁਮਾਇਆ, ਪਰ ਇਹਨੂੰ ਔਰੰਗਜ਼ੇਬ ਨੇ ਇੱਕ ਵਾਰੀ ਤੋੜ ਦਿੱਤਾ ਉੱਪਰੋਂ।
गुरु नानक जी ने।
ਇਹ ਮੰਦਿਰ ਸਾਢੇ ਪੰਜ ਹਜ਼ਾਰ
Five thousand five hundred year
ਸਾਢੇ ਸਾਢੇ ਪੰਜ ਹਜ਼ਾਰ ਸਾਲ ਪੁਰਾਣਾ,
ਪੰਜ ਹਜ਼ਾਰ ਤਿੰਨ ਸੌ ਸਾਲ।
नहीं, पाँच हजार पाँच सौ साल।
ਪੰਜ ਹਜ਼ਾਰ ਪੰਜ ਸੌ ਪੰਜ ਹਜ਼ਾਰ ਪੰਜ ਸੌ ਸਾਲ।
ਪੰਜ ਹਜ਼ਾਰ ਪੰਜ ਸੌ ਆ, ਪੰਜ ਹਜ਼ਾਰ ਪੰਜ ਸੌ ਸਾਲ।
ਉੱਪਰੋਂ ਫਿਰ ਦੁਬਾਰਾ ਬਣਾਇਆ ਉੱਪਰਲਾ,
ये बाद इंदौर के रानी ने बनाया साढ़े तीन सौ साल पहले।
ਇੰਦੌਰ ਦੀ ਰਾਣੀ ਨੇ ਬਣਾਇਆ। ਆ ਜਾ ਫਿਰ ਇੱਧਰ ਇਹ ਇਹ ਜੇ ਆਹ ਦਰਵਾਜ਼ਾ ਹੈ, ਵੀਆਈਪੀ ਦਰਵਾਜ਼ਾ।
हम कैसे ये वी आई पी दरवाजा।